ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਸਾਹਿਬ ਤੋਂ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ, ਨੌਸ਼ਹਿਰੇ ਪੰਨੂਆਂ ਤੋਂ ਤਕਰੀਬਨ ਕੋਈ ਚਾਰ ਕਿਲੋਮੀਟਰ ਦੀ ਦੂਰੀ। ਤੇ ਖਾਸ ਵਿਜ਼ਿਟ ਪਿੰਡ ਸ਼ਕਰੀ ਕਰਨੀ ਆ ਤੁਸੀਂ। ਕੋਮਲ ਵੀਰ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਸੋ ਪਸ਼ੂ ਪਹਿਲਾਂ ਵੀ ਆਪਾਂ ਕਾਫੀ ਤੁਹਾਨੂੰ ਦਿਖਾਉਂਦੇ ਰਹੀਦਾ ਤੇ ਅਪਡੇਟ ਕੋਈ ਪੰਜਾਂ ਸੱਤਾਂ ਦਿਨਾਂ ਬਾਅਦ ਇਸ ਘਰੋਂ ਆਪਾਂ ਤੁਹਾਨੂੰ ਦਿੰਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਸਾਹਮਣੇ ਤੁਸੀਂ ਐਨੀਮਲ ਦੇਖ ਰਹੇ ਜੇ, ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਵਾਂਗੇ, ਤਿੰਨ ਵਹਿੜਾਂ ਇੱਕ ਮੱਝ, ਠੀਕ ਹੈ, ਦੋ ਪਸ਼ੂ ਸੂਏ ਤੇ ਦੋ ਹੀ ਗੱਭਣ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦਸ ਨਵੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਕਰਦੇ ਆ ਗੱਲਬਾਤ ਵੀਰ ਕੋਮਲ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਕੋਮਲ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਠੀਕ ਠਾਕ ਜੀ? ਬੜੇ ਵਧੀਆ ਕੋਮਲ ਬਾਈ, ਠੀਕ ਠਾਕ?
ਹਾਂਜੀ ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ। ਕੋਮਲ, ਜਿੱਦਾਂ ਆਪਾਂ ਜ਼ਿਕਰ ਕੀਤਾ ਨਗ ਚਾਰ ਅੱਜ ਆਪਣੇ ਕੋਲੋਂ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਚਾਰ ਨਗ ਆ, ਜਿਨ੍ਹਾਂ ਚੋਂ ਇੱਕ ਮੈਂਹ ਸੂਈ ਆ ਤੇ ਇੱਕ ਗਾਈ ਰਾਤ ਦੀ ਤਾਜ਼ੀ ਸੂਈ ਆ ਤੇ ਦੋ ਵਹਿੜਾਂ ਗੱਭਣਾਂ।
ਅੱਛਾ ਜੀ, ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਰੇਟ ਫਿਰ ਕੋਮਲ ਉਹੀ
ਸੰਧੂ ਸਾਹਿਬ, ਨਿੱਕੇ ਨਿੱਕੇ ਕਰਨੇ ਆ ਰੇਟ, ਰੇਟ ਬਿਲਕੁਲ ਨਿੱਕੇ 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 ਨਿੱਕੇ।
ਨਿੱਕੇ ਨਿ ਨਿੱਕੇ ਨਿੱਕੇ ਕਹਿ ਕੇ ਕਿਤੇ ਵੱਡੇ ਨਾ ਹੋ ਜਾਣ।
ਨਹੀਂ ਨਹੀਂ, ਵੱਡੇ ਤੇ ਕਰਨੇ ਹੀ ਨੇ, ਹਾੜ ਸਿਆਲ ਨਿੱਕੇ ਨਿੱਕੇ ਚੱਲਦੇ ਇੱਥੇ ਸੰਧੂ ਸਾਹਿਬ, ਤੁਹਾਨੂੰ ਪਤਾ ਹੀ ਹੈ।
ਚੱਲ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਮੁੱਲ ਵੈਸੇ ਪਹਿਲਾਂ ਵੀ ਭਾਅ ਪੜਤਾ ਬੜਾ ਜਾਇਜ਼ ਤੇ ਜੈਨੂਅਨ ਹੁੰਦਾ। ਤੋਂ ਪਹਿਲਾਂ ਤੁਸੀਂ ਕਾਫੀ ਵੀਡੀਓ ਵੇਖੀਆਂ ਨੇ, ਕਾਫੀ ਪਸ਼ੂ ਤੁਹਾਨੂੰ ਦਿਖਾਏ ਆਪਾਂ। ਬਿਲਕੁਲ ਭਾਅ ਪੜਤਾ ਬੜਾ ਸੂਤਰ ਜਿਹਾ ਹੁੰਦਾ, ਠੀਕ ਆ। ਤੇ ਸ਼ੁਰੂਆਤ ਆਪਾਂ ਕਰ ਲਾਂਗੇ ਪਹਿਲੇ ਨੰਬਰ ਤੇ ਇਹ ਮੱਝ ਤੋਂ, ਠੀਕ ਆ ਜੀ। ਸੂਈ ਸਵਾਈ ਮੱਝ ਆ। ਤੇ ਕੋਮਲ, ਕਿੰਨਵਾਂ ਸੂਆ ਤੇ ਸਮੇਂ ਕਿੰਨੇ ਕੁ ਦੀ ਸੂਈ ਆ?
ਸੰਧੂ ਸਾਹਿਬ, ਇਹ ਤੀਜਾ ਸੂਆ ਜੀ ਇਹ।
ਅੱਛਾ ਜੀ,
ਹਾਂਜੀ, ਤੇ ਵੀਹ ਪੰਜੀ ਦਿਨ ਹੋ ਗਏ ਸੂਈ ਨੇ ਇਹਨੂੰ, ਤੇ ਸੱਤ ਕਿਲੋ ਦੁੱਧ ਆਇਆ ਇਸ ਵੇਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਵੀਹਾਂ ਪੰਜੀਆਂ ਦਿਨਾਂ ਦੀ ਸੂਈ ਆ, ਤੀਜਾ ਸੂਆ ਤੇ ਬੱਚਾ ਮਗਰ ਕੱਟੀ ਕੱਟੀ ਆ ਮਗਰ।
ਸੰਧੂ ਸਾਹਿਬ, ਕੱਟੀ ਇਹਦੇ ਮਗਰ। ਹਾਂਜੀ
ਤੇ ਜਿਹੜਾ ਬਿਲਕੁਲ ਨੈਟ ਦੇ ਥੱਲੇ ਸੱਤ ਕਿਲੋ ਹੈਗਾ ਹੁਣ, ਸੱਤ ਕਿਲੋ ਆ ਜੀ, ਠੀਕ ਆ।
ਹਾਂ ਸੰਧੂ ਸਾਹਿਬ, ਸੱਤ ਕਿਲੋ ਦੁੱਧ ਹੈਗਾ।
ਸੱਤ ਕਿਲੋ ਦੁੱਧ ਦੋਸਤੋ, ਪੱਚੀਆਂ ਦਿਨਾਂ ਦੀ ਸੂਈ, ਤੀਜਾ ਸੂਆ। ਖੋਲ ਕੇ ਆਪਾਂ ਤੁਹਾਨੂੰ ਇੱਕ ਵਾਰ ਤੋੜ ਕੇ ਦਿਖਾ ਦਿੰਨੇ ਆ। ਆ ਲਓ ਜੀ ਕੋਮਲ, ਇੱਥੇ ਮੂੰਹ ਦਿਖਾ ਦੇ ਮਾੜਾ ਜਿਹਾ ਵੀਰ। ਲਓ ਜੀ, ਠੀਕ ਹੈ ਜੀ। ਸੋ ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਆ। ਇੱਕ ਵਾਰੀ ਤੁਹਾਨੂੰ ਇਧਰ ਆਪਾਂ ਲੰਬਾ ਤੋੜ ਕੇ ਦਿਖਾ ਦਈਏ, ਠੀਕ ਹੈ ਜੀ। ਸੋ ਬਾਡੀ ਸਟਰਕਚਰ ਜਿਹੜਾ ਆ ਤੁਸੀਂ ਵੇਖ ਕੇ ਚੈੱਕ ਕਰ ਲਓ। ਬਾਕੀ ਚੋਣ ਚਾਣ ਵਧੀਆ ਚਾਰੇ ਥਣਾਂ ਦੀ,
ਹਾਂ ਸੰਧੂ ਸਾਹਿਬ, ਇੱਕ ਨੰਬਰ ਹੈ।
ਠੀਕ ਹੈ ਜੀ,
ਹਾਂਜੀ
ਠੀਕ ਹੈ ਜੀ। ਸੋ ਹੈ ਵੀ ਸਿੰਗਲ ਹੱਡੀ ਦੇ ਵਿੱਚ ਆ, ਪਤਲੀ ਚਮੜੀ ਆ ਬਿਲਕੁਲ, ਠੀਕ ਆ। ਤੇ ਵੈਸੇ ਵਪਾਰ ਦਾ ਕੰਮ ਆ ਦੋਸਤੋ ਵੀ ਕਈ ਵਾਰ ਕੋਈ ਵੀਰ ਅੱਗੇ ਟਿਕਾ ਕੇ ਸੇਵਾ ਕਰ ਲਊਗਾ, ਕਿਉਂਕਿ ਪੰਜੀਆਂ ਦਿਨਾਂ ਦਾ ਮਹੀਨੇ ਦਾ ਨਾਰਮਲੀ ਆਪਾਂ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਪੀਕ ਤੇ ਪਸ਼ੂ ਹੌਲੀ ਹੌਲੀ ਜਾਂਦਾ। ਤੇ ਹੁਣ ਜਿਹੜਾ ਛੇ ਸੱਤ ਛੇ ਸੱਤ ਲੀਟਰ ਇਹਦੇ ਥੱਲੇ ਜਿਹੜਾ ਹੁਣ ਦੁੱਧ ਹਾਜ਼ਰ ਆ। ਚੋਣ ਚਵਾ ਦੀ ਇੱਕ ਨੰਬਰ ਦੱਸ ਰਿਹਾ ਕੋਮਲ। ਬਾਕੀ ਮੇਰਾ ਭਰਾ ਕੋਈ ਵੀ ਖਰੀਦਦਾਰ ਆਉਂਦਾ ਤੇ ਆਪਾਂ ਬੇਨਤੀ ਹਰ ਵਾਰੀ ਫਸਟਲੀ ਕਰ ਦਿੰਦੇ ਆ ਸਾਰਿਆਂ ਨੂੰ, ਸੋਏ ਸੋਏ ਪਸ਼ੂ ਨੂੰ ਕੋਈ ਇੱਕ ਟਾਈਮ ਬੇਸ਼ੱਕ ਜਿੰਨਾ ਕੁ ਸਮਾਂ ਤੁਹਾਡੇ ਕੋਲ ਹੁੰਦਾ, ਕੋਈ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਕੋਮਲ ਦਾ ਮੁੱਲ ਕੀ ਰਹੂਗਾ?
ਸੰਧੂ ਸਾਹਿਬ ਮੁੱਲ ਪਚਵੰਜਾ ਕਰ ਲਈਏ, ਪੰਜਾਹ ਕਰ ਲਈਏ, ਪੰਜਾਹ ਚ ਦੋ ਛੱਡ ਦਾਂਗੇ, ਅੜਤਾਲੀ ਦੀ ਦੇ ਦਾਂਗੇ।
ਅੜਤਾਲੀ ਦੀ।
ਉਹ ਚੋਂ ਮਾਨਤਾਨ ਕਰਦਾ, ਕੋਈ ਗੱਲ ਨਹੀਂ ਆਏ ਭੈਣ ਭਰਾ ਦਾ।
ਠੀਕ ਹੈ ਜੀ, ਵੀ ਅੜਤਾਲੀ ਦੀ ਮਤਲਬ ਉਹਦੇ ਚ ਛੋਟ ਛੱਪਾ ਹੋ ਜਾਊਗਾ।
ਹਾਂਜੀ ਹਾਂ ਕਰਦਾ, ਖੁੱਲੇ ਮਾਨਤਾਨ ਕਰਦਾ, ਕੋਈ ਗੱਲ ਨਹੀਂ।
ਲਓ ਜੀ, ਸੋ ਮੱਝ ਦੋਸਤੋ ਆ ਤੁਸੀਂ ਵੇਖ ਲਈ ਆ, ਠੀਕ ਹੈ ਜੀ। ਬੱਚਾ ਇੱਕ ਵਾਰੀ ਆਪਾਂ ਪਹਿਲਾਂ ਤਾਂ ਤੁਹਾਨੂੰ ਦਿਖਾ ਦਈਏ, ਕੱਟੀ ਆ ਮਗਰ ਆਹ ਬੱਚਾ ਜੀ, ਠੀਕ ਆ ਜੀ। ਆਈਡੀਆ ਤੁਸੀਂ ਲਾ ਹੀ ਲਿਓ, ਹਜੇ ਕੋਈ ਸਿੰਗ ਸੁੰਗ ਨਾਰਮਲੀ ਤੁਸੀਂ ਵੇਖੋਗੇ ਕੋਈ ਸਿੰਗ ਦਿਖਾਈ ਨਹੀਂ ਦੇ ਰਿਹਾਗਾ। ਤੇ ਪੱਚੀਆਂ ਦਿਨਾਂ ਦਾ ਕੋਈ ਮਹੀਨੇ ਕੁ ਦਾ ਇੱਥੇ ਕੁ ਕੋਈ ਆਈਡੀਆ ਵੀਰ ਮੰਨ ਲਏ, ਠੀਕ ਆ। ਮਗਰ ਆ ਕੱਟੀ ਆ ਇਸੇ ਮੱਝ ਤੇ ਅੜਤਾਲੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਛੋਟ ਛੱਪਾ ਉਹਦੇ ਚ ਵੀ ਹੋ ਜਾਊਗਾ। ਤੇ ਬਾਕੀ ਫੇਸ ਫੂਸ ਚੰਗਾ ਮੈਂ ਇਹਦਾ, ਠੀਕ ਹੈ ਜੀ। ਅੱਗੇ ਕੋਮਲ ਆਪਣੇ ਕੋਲ ਜਿਹੜੀ ਆ ਆ ਗਈ ਵੈੜ ਤਾਜੀ ਸੱਜਰ ਰਾਤੀ ਸੂਈ ਹੈ।
ਸੰਧੂ ਸਾਹਿਬ ਇਹ ਰਾਤੀ ਸੂਈ, ਇਹ ਦੋ ਕੁ ਵਜੇ ਸੂਈ।
ਅੱਛਾ ਜੀ,
ਹਾਂਜੀ, ਤੇ ਤਿੰਨ ਕੁ ਵਜੇ ਜੇਰ ਜੂਰ ਪਾਤੀ, ਜੇਰ ਜੂਰ ਐਨ ਪ੍ਰੋਪਰ ਪਈ ਆ ਤੇ ਵੀਡੀਓ ਆਪਣੇ ਕੋਲ ਬਣੀ ਹੈ, ਜਿਹੜੇ ਭੈਣ ਭਰਾ ਨੂੰ ਚਾਹੀਦੀ ਉਹ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ,
ਬਾਕੀ ਸੀਲ ਸਲਾਗਾ ਤਿੰਨ ਕੁ ਕਿਲੋ ਚੋਈ ਜਾਣਗੇ ਸਵੇਰੇ।
ਠੀਕ ਹੈ, ਠੀਕ ਹੈ। ਜੇਰ ਮਾਰਨਿੰਗ ਸਵੇਰ ਫਿਰ ਕਿੰਨੇ ਕੁ ਵਜੇ ਪਾਤੀ?
ਸੰਧੂ ਸਾਹਿਬ ਤਿੰਨ ਕੁ ਵਜੇ ਪਾਤੀ ਰਾਤੀ।
ਦੋ ਕੁ ਵਜੇ ਸਵੇਰ ਹੀ ਸੂਈ ਆ।
ਹਾਂਜੀ, ਦੋ ਕੁ ਵਜੇ ਸੂਈ, ਤਿੰਨ ਕੁ ਵਜੇ ਜੇਰੂ ਜੂਰ ਪਾਤੇ ਆ, ਵਿਹਲੀ ਹੋ ਗਈ।
ਠੀਕ ਹੈ, ਠੀਕ ਹੈ। ਤੇ ਮਗਰ ਆਹ ਵੱਛੀ ਆ ਗਈ ਹੈ ਨਾ, ਲਓ ਸੋ ਗਿੱਲੇ ਨਾੜੂ ਬੱਚਾ ਆਹ ਵੱਛੀ ਆ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਅੱਛੀ ਹੈ ਕਿ ਮਗਰ
ਡੱਬੀ ਮਗਰ ਵੱਛੀ ਆ। ਸੋ ਰੰਗ ਰੁੰਗ ਜਿੱਦਾਂ ਆਪਾਂ ਨਾਰਮਲੀ ਇੱਕ ਦੇਖਦੇ ਆ ਐਚ ਐਫ ਬਰੀਡ ਦੇ ਵਿੱਚ ਰੰਗ ਆਉਂਦਾ, ਐਚ ਐਫ ਡੱਬੀ ਵੱਛੀ ਆ। ਆਹ ਫੇਸ ਕੁਆਲਿਟੀ ਆ, ਬਿਲਕੁਲ ਛੋਟਾ ਜਿਹਾ ਫੇਸ ਆ, ਛੋਟੇ ਕੰਨ, ਠੀਕ ਆ, ਬਹੁਤ ਵਧੀਆ, ਠੀਕ ਆ।
ਪੂਰੀ ਕੁਆਲਿਟੀ ਵਾਲੀ ਵੱਛੀ ਦੇ ਮਗਰ ਬੱਚਾ ਬਹੁਤ ਟੌਪ ਦਾ ਆ।
ਤੇ ਕੋਮਲ ਜੇਜੂਰ ਪੈਣ ਤੋਂ ਬਾਅਦ ਵੀਰੇ ਥੋੜੀ ਬਹੁਤੀ ਚਵਾਈ ਕਰਕੇ ਬੋਲਾ ਮਾਰਨਿੰਗ।
ਸੰਧੂ ਸਾਹਿਬ ਤਿੰਨ ਤਿੰਨ ਕੁ ਕਿਲੋ ਚੋਈ ਹੈ ਜੀ, ਬੱਚੇ ਬੱਚੇ ਨੂੰ ਚੰਗਾ ਦੋਗੇ। ਹਾਂਜੀ, ਬਾਕੀ ਸੀਲ ਸਲਾਗ ਬਹੁਤ ਜ਼ਿਆਦੀ, ਚਵਾਈ ਚੋਈ ਇੱਕ ਨੰਬਰ ਐ ਪੂਰੀ।
ਠੀਕ ਆ, ਠੀਕ ਆ, ਚੰਗੀ ਨਿਕਲੀ ਚੋਣ ਚਣ ਫਿਰ।
ਹਾਂ ਇੱਕ ਨੰਬਰ ਨਿਕਲੀ ਪੂਰੀ, ਕੋਈ ਗੱਲਬਾਤ ਹੀ ਨਹੀਂ।
ਲਓ ਜੀ, ਆਹ ਦੇਖੋ,
ਇਹ ਥੋੜੀਆਂ ਭਲਾਂ ਭੁਲਾਂ ਹੈਗੀਆਂ।
ਹਾਂ ਲਓ ਵੀ ਹਾਏ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਤੇ ਬਾਕੀ ਸੂਆ ਦੋਸਤੋ ਜਸਟ ਹਜੇ ਤਕਰੀਬਨ ਹੁਣ ਵੀ ਆਪਾਂ ਦੇਖੀਏ ਕੋਈ ਦਸ ਬਾਰਾਂ ਕੁ ਘੰਟੇ ਦਾ ਸਮਾਂ ਹੋਇਆ, ਠੀਕ ਆ। ਤੇ ਤਕਰੀਬਨ ਕੋਈ ਦੋ ਹੀ ਵਜਣ ਦਾ ਤੇ ਬਾਰਾਂ ਕੁ ਘੰਟੇ ਦਾ ਸਮਾਂ ਹੋ ਗਿਆ। ਮਾਰਨਿੰਗ ਅੱਜ ਦਸ ਨਵੰਬਰ ਨੂੰ, ਠੀਕ ਆ ਜੀ, ਮਾਰਨਿੰਗ ਦੋ ਕੁ ਵਜੇ ਸੂਈ ਆ ਤੇ ਤਿੰਨ ਕੁ ਵਜੇ ਦੇ ਅਪਰੋਕਸੀਮੇਟਲੀ ਨੇੜੇ ਤੇੜੇ ਜੇਰ ਜੂਰ ਪਾ ਕੇ ਬਿਲਕੁਲ ਸਾਫ਼ ਹੋ ਚੁੱਕੀ। ਤੇ ਪ੍ਰੋਪਰ ਉਹਦੀ ਵੀਡੀਓ ਕਿਸੇ ਵੀਰ ਨੂੰ ਸ਼ਾਰਟ ਵੀ ਚਾਹੀਦਾ, ਵੀਡੀਓ ਚਾਹੀਦੀ ਆ, ਉਹ ਦਿਖਾ ਦਿੱਤੀ ਜਾਊਗੀ। ਉਹ ਬਣੀ ਤਾਂ ਨਹੀਂ ਹੈਗੀ ਇਹ ਵੀਡੀਓ ਇਹਨਾਂ ਦੇ ਕੋਲ। ਕੋਮਲ ਬਾਈ ਰੋਕੀ ਇੱਥੇ ਮਾੜਾ ਜਿਹਾ, ਬੱਚੇ ਤੇ ਰੋਕ ਲਿਆ ਅੱਜ।
ਹਟ, ਇੱਕ ਧਲਿਆਰਾ ਵੀ ਹੁਣੇ ਪਾਇਆ ਕਿ ਤਾਰੀ ਸੂਈ ਕਰਕੇ ਆਵਾਜ਼ ਕਰ ਚੱਲ ਗਏ।
ਹਾਂਜੀ,
ਚਾਲੀ ਕੇ ਦੋ ਛੱਡ ਦਾਂਗੇ, ਅਠੱਤੀ ਦੀ ਦੇ ਦਾਂਗੇ।
ਅਠੱਤੀ ਦੀ ਵੀ ਹਾਂ ਨਾਲੇ ਆਪਾਂ ਰੇਟ ਪਾ ਰਹੇ ਆ ਵੀ ਉਹਦੇ ਚ ਛੋਟ ਛੱਪਾ ਰਹਿ ਜਾਊਗਾ।
ਹਾਂਜੀ ਸੰਧੂ ਸਾਹਿਬ ਕਰਦਾ ਕੋਈ ਗੱਲ ਨੀ, ਮਾਨਤਾਨ ਹੋਰ ਛੱਡ ਦਾਂਗੇ, ਹਜ਼ਾਰ ਸੈਂਤੀ ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰਦਾ ਕੋਈ ਗੱਲ ਨਹੀਂ।
ਚਲੋ ਜੀ, ਸੈਂਤੀ ਚੋਂ ਵੀ।
ਹਾਂਜੀ,
ਲਓ ਜੀ ਸੈਂਤੀ ਹਜ਼ਾਰ ਦੋਸਤੋ ਹਾਂ ਨਾ ਹੈ, ਸੈਂਤੀ ਹਜ਼ਾਰ ਦੇ ਵਿੱਚੋਂ ਵੀ ਆ ਦਿਖਾ ਦਿਓ ਮਾੜਾ ਜਿਹਾ, ਆ ਲਓ।
ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗਾ।
ਸੋ ਹੱਥ ਹੁੱਥ ਪੂ- ਪੂਰਾ ਵੀਰ ਫੇਰ ਫੂਰ ਕੇ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਰਿਹਾ। ਹਾਇਆ ਠੰਡੀ ਧੀਰੀ ਆ, ਸੀਲ ਸਾਊ ਆ।
ਪੂਰੀ ਨਿੱਗਰ ਲੇਵੇ ਵਾਲੀ ਆ।
ਇਹੋ ਜਿਹੇ ਪਸ਼ੂ ਨੂੰ ਦੋਸਤੋ ਕੋਈ ਵੀਰ ਵੰਗਾ ਰਸੀ ਪਾ ਲੇ ਪਾ ਲੇ, ਨਾ ਪਾ ਲੇ ਤਾਂ ਫਿਰ ਵੀ ਆਂਦੀ ਕੁਛ ਨਹੀਂ, ਠੀਕ ਆ।
ਕੋਈ ਚੱਕਰ ਹੀ ਨਹੀਂ, ਠੰਡੀ ਬਹੁਤ ਜ਼ਿਆਦੀ।
ਠੰਡੀ ਧੀਰੀ ਆ, ਰੰਗ ਰੁੰਗ ਬਿਲਕੁਲ ਤੁਹਾਡੇ ਸਾਹਮਣੇ ਆ। ਬਲੈਕ ਰੰਗ ਆ, ਕੁਝ ਕੁ ਵਾਈਟ ਕੰਬੀਨੇਸ਼ਨ ਜਿਹਾ ਹੈਗਾ ਦੋ ਰੰਗਾਂ ਦਾ। ਤੇ ਬਿਲਕੁਲ ਭਾਅ ਪੜਤਾ ਬੜਾ ਸੂਤਰ ਜਾਇਜ਼ ਰੇਟ ਆ, ਸੈਂਤੀ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ।
ਦੁੱਧ ਸੰਧੂ ਸਾਹਿਬ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਕੱਢੀ ਜਾਣਾ ਨੇ।
ਹਾਂ, ਚੰਗੀ ਆ, ਠੰਡੀ ਧੀਰੀ ਆ। ਇਹਦਾ ਕੀ ਰਿਕਾਰਡ, ਕੀ ਡਿਟੇਲ ਆ ਜੀ?
ਸੰਧੂ ਸਾਹਿਬ ਇਹ ਤੀਜਾ ਸੂਆ ਜੀ ਇਹ।
ਹਾਂ,
ਹਾਂਜੀ, ਤੇ ਹਫਤਾ ਲੈ ਜੂ ਆਰਾਮ ਨਾਲ।
ਵੀ ਤੀਜਾ ਸੂਆ, ਹਫਤੇ ਦਾ ਸਮਾਂ ਬਾਕੀ ਆ।
ਹਾਂਜੀ, ਹਫਤਾ ਲੈ ਜੂ ਆਰਾਮ ਨਾਲ।
ਕੱਦ ਬਹੁਤ ਤਾਂ ਵੱਡੀ ਆ ਨਾ।
ਹਾਂਜੀ, ਵੱਡੀ ਆ ਪੂਰੀ, ਚੱਡਾ ਪੂਰਾ ਮਾਰੂ ਗਿਆ ਪੂਰਾ,
ਹੂੰ ਆਹ ਦੇਖੋ ਜੀ। ਸੋ ਢਿੱਲ ਢੁੱਲ ਕਾਫੀ ਜ਼ਿਆਦੀ ਹੈ, ਠੀਕ ਆ ਜੀ।
ਬਹੁਤ ਜ਼ਿਆਦਾ ਢਿੱਲ ਜੀ।
ਤੇ ਸੂਆ ਕਿਸਾਨ ਵੀਰੋ ਤੀਜਾ ਸੂਣਾ ਇਸ ਵੈੜ ਨੇ। ਹਾਈਟ ਲੈਂਥ ਪੂਰੀ ਆ, ਠੀਕ ਆ ਜੀ। ਵੱਡੇ ਕੱਦ ਬੁੱਤ ਵਿੱਚ ਆ ਤੇ ਐਚ ਐਫ ਦੇ ਵਿੱਚ ਕ੍ਰੋਸ ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਸੱਤ ਕੁ ਦਿਨ ਹਜੇ ਇਹਦੇ ਪਏ ਆ ਸੂਣ ਦੇ ਵਿੱਚ। ਸੋ ਚਾਰ ਥਣ, ਬਾਕੀ ਆਪਾਂ ਪ੍ਰੋਪਰ ਤੁਹਾਨੂੰ ਇਧਰ ਬਾਹਰ ਤੋੜ ਕੇ ਤੇ ਤਸੱਲੀ ਨਾਲ ਦਿਖਾਉਣੇ ਆ। ਬਾਕੀ ਤਿੱਪਣ ਤੁੱਪਣ ਚਾਰੇ ਇੱਕੋ ਜਿਹਾ ਨੀਰਾ ਨੂਰਾ ਜੀ।
ਸੰਧੂ ਸਾਹਿਬ ਤਿੱਪਣ ਤੁੱਪਣਾ ਇਹਨੇ ਇੱਕ ਨੰਬਰ ਆ, ਤੇ ਭਾਰ ਪਿੱਛੇ ਦੀ ਆਪਣੀ ਦੋ ਦਿਨਾਂ ਦੀ ਫੁੱਲ ਗਾਰੰਟੀ ਹੋਊਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਭਾਰ ਪਿੱਛੇ ਦੀ ਵੈਸੇ ਤਾਂ ਚਲੋ ਕੋਈ ਜ- ਛੇਤੀ ਕੀ ਤਾਂ ਸਮੱਸਿਆ ਨਹੀਂ ਆਉਂਦੀ ਵਹਿੜਾਂ ਦੇ ਵਿੱਚ ਵੀ ਆਪਾਂ ਦੇਖਦੇ ਆ, ਪਰ ਫਿਰ ਵੀ ਜਿਹੜੀ ਉਹਦੀ ਤਸੱਲੀ ਹੈ ਕਿਉਂਕਿ ਗੱਭਣ ਇਹ ਵਹਿੜ ਆ। ਤੇ ਰਹੀ ਗੱਲ ਤਿੱਪਣ ਦੀ ਚਾਰੇ ਥਣਾਂ ਦੀ, ਉਹ ਮੇਰਾ ਭਰਾ ਕੋਈ ਵੀ ਖਰੀਦਦਾਰ ਆਉਂਦਾ ਆਪਣਾ ਸਾਈ ਬਿਆਨਾ ਕਰਕੇ ਤਿੱਪ ਕੇ ਤਸੱਲੀ ਤੁਸੀਂ ਵੀ ਕਰ ਲਿਓ।
ਸੰਧੂ ਸਾਹਿਬ ਗਾੜੀ ਗੋੜੀ ਬਹੁਤ ਜ਼ਿਆਦਾ ਚੰਗੀ।
ਆ ਲੈ ਲਓ ਜੀ। ਸੋ ਹਾਈਟ ਲੈਂਥ ਪੂਰੀ ਹੈ, ਠੀਕ ਹੈ ਜੀ। ਹਾਈਟ ਲੈਂਥ ਪੂਰੀ ਹੈ, ਬਾਕੀ ਹਜੇ ਬਣੂਗੀ ਕਰਮਾਂ ਵਾਲੀ, ਸੱਤਾਂ ਕੁ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਲੂਗੀ। ਤੇ ਦੁੱਧ ਅੱਗੇ ਬਾਕੀ ਸੇਵਾ ਦਾ, ਠੀਕ ਹੈ ਜੀ। ਵੈਸੇ ਏਡੀ ਵਹਿੜ ਨੂੰ ਜੇਕਰ ਆਪਾਂ ਵਿਖਾਲਾ ਜਦੋਂ ਪੂਰੀ ਤਿਆਰੀ ਤੇ ਹੋਈ ਤੇ ਵੀਹ ਲੀਟਰ ਤੋਂ ਪਲੱਸ ਵੀ ਕਹਿ ਸਕਦੇ ਆ, ਬਟ ਸਮਾਂ ਆਉਣ ਵਾਲਾ ਦੱਸੂਗਾ ਕਿਉਂਕਿ ਭਰਿਆ ਭਾਂਡਾ।
ਸੰਧੂ ਸਾਹਿਬ ਜਿਹੜੇ ਭੈਣ ਭਰਾਵਾਂ ਦਾ ਆਪਾਂ ਲਈ ਆ, ਉਹਦੇ ਵੀਹ ਕਿਲੋ ਦੁੱਧ ਚੋਂਦੇ ਰਹੇ ਪਹਿਲੇ ਸੂਏ, ਵੀਹ ਕਿਲੋ ਦੁੱਧ ਚੋਇਆ, ਵੀਹ ਕਿਲੋ ਦੁੱਧ ਯਾਰ ਕੀ ਆਰਾਮ ਨਾਲ ਦੇ ਦੂਗੀ, ਚੱਡਾ ਬਹੁਤ ਜ਼ਿਆਦਾ ਮਾਰਦੀ।
ਹਾਂ, ਅੱਛਾ ਜੀ। ਗੱਲ ਇਹ ਕੋਮਲ ਵੀਰੇ, ਨਾ ਤਾਂ ਮੈਂ ਵੇਖਿਆ ਨਾ ਤੁਸੀਂ, ਚਲੋ ਜਿਹੜੇ ਪਿਛਲੇ ਘਰ ਵਾਲੇ ਚੋਇਆ ਉਹਨਾਂ ਦੇ ਦੱਸਣ ਮੁਤਾਬਕ ਤੇ ਜਾਂ ਫਿਰ ਵਹਿੜ ਜਿਵੇਂ ਪੰਜਾਂ ਸੱਤਾਂ ਦਿਨਾਂ ਦੀ ਤਿਆਰੀ ਤੇ ਆ ਗਈ ਆਪ ਦੱਸੂਗੀ, ਠੀਕ ਆ।
ਹਾਂਜੀ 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 ਸੰਧੂ ਸਾਹਿਬ ਨਸਲ ਬਰੀਡ ਆ, ਦੁੱਧ ਤੇ ਕੱਢਣਾ ਹੀ ਕੱਢਣਾ,
ਬਾਕੀ ਕੱਦ ਬੁੱਤ ਜਿੱਡਾ ਕੁ ਹੈਗਾ, ਇਹਨੂੰ ਇੰਨਾ ਦੁੱਧ ਆਂਦਾ ਕੁਛ ਨਹੀਂਗਾ।
ਆਂਦਾ ਕੋਈ ਨਹੀਂ ਆਂਦਾ।
ਤੇ ਇਹਦਾ ਮੁੱਲ ਕੀ ਰਹੂਗਾ ਅੱਜ?
ਮੁੱਲ ਸੰਧੂ ਸਾਹਿਬ ਇਹਦਾ ਵੀ ਬਤਾਲੀ ਹਜ਼ਾਰ, ਉਹਦੇ ਦੋ ਛੱਡ ਦਾਂਗੇ, ਚਾਲੀ ਦੀ ਦੇ ਦਾਂਗੇ।
ਹਾਂਜੀ, ਚਾਲੀ ਦੀ, ਠੀਕ ਹੈ ਜੀ।
ਹਾਂਜੀ, ਹੋਰ ਦੋ ਛੱਡ ਦਾਂਗੇ, ਅਠੱਤੀ ਦੀ ਦੇ ਦਾਂਗੇ।
ਅਠੱਤੀ ਦੀ।
ਹਾਂਜੀ, ਉਹ ਚੋਂ ਹੀ ਮਾਨਤਾਨ ਕਰ ਦਾਂਗੇ, ਕੋਈ ਗੱਲ ਨੀ।
ਲਓ ਵੀ ਭਰਾਵੋ, ਮਾਲ ਵੈਸੇ ਪੂਰਾ ਸਵੱਲਾ ਪੂਰਾ ਜਾਇਜ਼ ਹੀ ਹੁੰਦਾ। ਤੇ ਥਣ ਥੁਣ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਲਾਗਿਓਂ ਦਿਖਾ ਦਈਏ, ਕਰੋ ਚੈੱਕ। ਸੋ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੀ ਚੱਲੇ, ਇਹੋ ਜਿਹੇ ਐਨੀਮਲ ਨੂੰ ਕੋਈ ਵੰਗਾ ਰਸੀ ਪਾਉਣੀ ਪਵੇ ਤੇ ਪਾ ਲੇ ਕੋਈ ਸ਼ੌਂਕ ਨਾਲ, ਨਹੀਂ ਤੇ ਜਿੱਦਾਂ ਮਰਜ਼ੀ ਬੈਠ ਫੜ ਚਵਾਈਆਂ ਕਰੀ ਜਾਵੇ, ਠੀਕ ਹੈ ਜੀ।
ਬਹੁਤ ਜ਼ਿਆਦੀ ਇੱਕ ਨੰਬਰ ਆ, ਤਿੱਪਣ ਤੁੱਪਣ ਤੇ ਬਹੁਤ ਜ਼ਿਆਦੀ
ਆਹ ਦੇਖੋ ਜੀ।
ਪੂਰੀ ਠੰਡੀ ਧੀਰੀ ਆ, ਠੀਕ ਆ ਜੀ, ਠੰਡੀ ਧੀਰੀ ਸੀਲ ਸਾਊ ਤੇ ਵਾਜਬ ਜਾਇਜ਼ ਰੇਟ ਅਠੱਤੀ ਹਜ਼ਾਰ ਦੀ ਇਹ ਹਾਂ ਨਾ
ਸੰਧੂ ਸਾਹਿਬ ਮਾੜਾ ਜਿਹਾ ਵਿਖਾ ਦੇ ਤੇ ਗੋਡਾ ਜਿਹਾ ਸੁੱਜਾ ਜਿਹਾ ਉਹਦਾ।
ਆ ਦਿਖਾ ਦਈਏ ਜੀ, ਬਾਅਦ ਵਿੱਚ ਕੋਈ ਭੈਣ ਭਰਾ ਇੱਥੇ ਆਣ ਕੇ ਨਾ ਕਹਿਣ।
ਹਾਂਜੀ, ਮੁੜ ਕੇ ਕੋਈ ਭੈਣ ਭਰਾ ਆ ਗਿਆ ਆਖੂਗਾ। ਹਾਂਜੀ,
ਲਓ ਜੀ ਦੋਸਤੋ, ਜਿਵੇਂ ਆਪਣੇ ਨਾਰਮਲ ਕੋਈ ਪੱਕੀ ਥਾਂ ਤੇ ਰਹਿਣ ਕਰਕੇ ਕਹਿ ਲਓ ਵੀ ਗੋਡੇ ਕਿਤੇ ਨਾ ਕਿਤੇ ਥੋੜਾ ਜਿਹਾ ਸਵੈਲਿੰਗ ਵਿੱਚ ਆ ਜਾਂਦੇ ਜਾਂ ਬੜਾ ਪਾਣੀ ਭਰ ਜਾਂਦਾ, ਉਹ ਗੱਲਬਾਤ ਆ।
ਆਹੀ ਇੱਕੋ ਹੀ ਉਰਲੇ ਪਾਸੇ ਵਾਲਾ ਪਰਲੇ ਬੰਨੇ ਵਾਲਾ ਸਹੀ ਆ,
ਆ ਆ ਜਿਹੜਾ ਤੁਸੀਂ ਵੇਖੋ, ਠੀਕ ਆ, ਖੱਬੇ ਪਾਸੇ ਵਾਲੇ ਖੱਬੇ ਪਾਸੇ ਵਾਲੀ ਅਗਲੀ ਲੱਤ
ਬਾਕੀ ਤੋਰੀ ਤੋਰੀ ਦੀ ਸਹੀ ਹੈ।
ਤੇ ਤੋਰਾ ਤਾਰਾ ਤਾਂ ਚਲੋ ਮੈਨੂੰ ਲੱਗਦਾ ਵੀ ਘੋੜੀਆਂ ਵਾਂਗੂ ਭੱਜਦੀ ਕਰਮਾਂ ਵਾਲੀ।
ਓਕੇ। ਹਾਂਜੀ ਹਾਂਜੀ
ਤੇ ਕੋਮਲ ਅੱਗੇ ਆਪਣੇ ਕੋਲ ਜਿਹੜੀ ਇੱਕ ਆਹ ਵੈੜ ਆ ਗਈ ਲਾਸਟ ਵਿੱਚ,
ਸੰਧੂ ਸਾਹਿਬ, ਇਹ ਤੀਜਾ ਦੂਜਾ ਸੂਆ ਜੀ, ਇਹ ਬਹੁਤ ਜ਼ਿਆਦਾ।
ਦੂਸਰਾ ਸੂਆ।
ਹਾਂਜੀ ਹਾਂਜੀ, ਦੂਜਾ ਸੂਆ ਜੀ, ਤੇ ਬਹੁਤ ਜ਼ਿਆਦਾ ਸੀਲ ਸਲਾਗਾ, ਭਲਾ ਭਲਾ ਥੋੜੀਆਂ ਹੀ ਜ਼ਿਆਦੀਆਂ ਕਰ ਗਈ ਆ।
ਹਾਂਜੀ,
ਥਣ ਤੁਹਾਨੂੰ ਬਹੁਤ ਚੰਗਾ ਹੁੰਦਾ।
ਅੱਛਾ, ਗਾਉਣ ਵਾਲੇ ਸਮਝ ਪਸਮ ਪਸਮ ਕੇ ਕੱਢ ਜੂਗੀ ਥਾਣਾ ਨਾ।
ਹਾਂਜੀ, ਕੱਢ ਜੂਗੀ ਕੱਢ ਜੂਗੀ ਸੰਧੂ ਸਾਹਿਬ, ਬਾਕੀ ਨਸਲ ਬਰੀਡ ਵਾਲੀ ਆ।
ਲਓ ਜੀ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ, ਇਹ ਹਫਤਾ ਲੈ ਜੂਗੀ ਪੂਰਾ ਆਰਾਮ ਨਾਲ,
ਤੇ ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ? ਲਓ ਜੀ, ਸੋ ਹਫਤਾ ਕੁ ਕਿਸਾਨ ਵੀਰੋ ਸਮਾਂ ਇਹਦਾ ਵੀ ਬਾਕੀ ਆ। ਤੇ ਦੋਨੋਂ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਸੈਕਿੰਡ ਲਾਸਟ ਦਿਖਾਈ ਆ, ਇੱਕ ਲਾਸਟ ਵਿੱਚ ਦਿਖਾ ਰਹੇ ਆ।
ਪੂਰਾ ਕੰਪੈਕਟ ਆਰਡਰ ਬਣਾ ਕੇ ਕਰੋ, ਇੱਕੀ ਬਾਈ ਕਿਲੋ ਵਾਲੀ ਵੈੜ ਆ।
ਹਾਂ, ਭਲੂਣ ਭਲਾਣ ਹਜੇ ਨਜ਼ਰ ਆ ਰਹੀ ਆ।
ਹਾਂਜੀ ਹਾਂਜੀ,
ਭਲਾ ਭੁਲਾ ਜਿਹੜੀਆਂ ਦੋਸਤੋ ਸੂਣ ਤੋਂ ਪਹਿਲਾਂ ਪਸ਼ੂ ਪਾ ਜਾਂਦੇ ਆ, ਠੀਕ ਆ ਜੀ, ਭਲਾ ਦੇ ਵਿੱਚ ਹੈਗੀ ਆ।
ਬਾਕੀ ਜੰਮੀ ਪਲੀ ਐ ਪੂਰੀ ਆ,
ਤੇ ਉੱਪਰੋਂ ਜੇਕਰ ਆਪਾਂ ਤੁਹਾਨੂੰ ਨੋਟ ਕਰਾਈਏ, ਵਜਨ ਲੋਡ ਪੂਰਾ ਹੈ, ਨਿੱਗਰ ਪੂਰੀ ਆ, ਪਿੰਡੇ ਪੁੰਡੇ ਦੀ ਪੂਰੀ ਰਾਜੀ ਆ, ਠੀਕ ਆ ਜੀ। ਤਾਂ ਦੂਜਾ ਸੂਆ ਸੂਣ ਵਾਲੀ ਇਹ ਵੈੜ ਸੱਤ ਕੁ ਦਿਨ ਹਜੇ ਸਮਾਂ ਬਾਕੀ ਆ।
ਐ ਬੋਦੀ ਵਾਲੀ ਆ ਪੂਰੀ, ਐਚ ਐਫ ਬਰੀਡ ਦੀ।
ਹਾਂ ਠੀਕ ਹੈ, ਹਾਂ ਲਿਆਓ ਕੱਢੋ ਕੋਮਲ ਭਾਈ, ਤੋਰ ਗਈ ਨਾ। ਸੋ ਵੱਡੀਆਂ ਵਹਿੜਾਂ ਦੇ ਵਿੱਚ ਦੋਸਤੋ ਆਪਾਂ ਇਹਦੀ ਗਿਣਤੀ ਕਰ ਸਕਦੇ ਆ, ਲੰਬਾਈ ਲੰਬੂਈ ਪੂਰੀ ਆ ਤੇ ਨਿੱਗਰ ਪੂਰੀ ਆ, ਠੀਕ ਆ ਜੀ। ਸੋ ਵਜਨ ਲੋਡ ਤੁਸੀਂ ਆਪ ਦੇਖ ਕੇ ਚੈੱਕ ਕਰ ਲਿਓ ਜੀ, ਫੁੱਲ ਭਾਰੀ ਆ, ਫੁੱਲ ਵਜਨ ਲੋਡ ਦੇ ਵਿੱਚ। ਤੇ ਦਿਨ ਜਿਹੜਾ ਕੋਈ ਲੈਂਦੀ ਆ, ਕੋਈ ਛੇ ਲੈ ਜੇ, ਸੱਤ ਲੈ ਜੇ, ਕੋਈ ਹਫਤਾ ਲੈ ਜੇ, ਤਕਰੀਬਨ ਹਫਤਾ ਖੰਡ ਹਜੇ ਕੱਢਦੀ ਆ ਸਮਾਂ। ਤੇ ਪਲੀ ਪਲੀਤੀ ਪਲੀ ਸੰਭੀ ਪੂਰੀ ਆ, ਕੋਈ ਸ਼ੱਕ ਨਹੀਂ। ਮੇਰਾ ਭਰਾ ਕੋਈ ਦੂਰੋਂ ਨੇੜੇ ਉੱਥੇ ਆਣ ਕੇ ਵੇਂਦਾ ਤੇ ਕੋਈ ਇਹ ਗੱਲ ਨਹੀਂ ਹੈਗੀ ਕਿ ਵੀ ਦੱਸਣ ਦੇ ਮੁਤਾਬਕ ਬਿਲਕੁਲ ਉਲਟ ਨਿਕਲੇ। ਵਜਨ ਲੋਡ ਦੇ ਵਿੱਚ ਫੁੱਲ ਬਟਾ ਫੁੱਲ।
ਬਾਕੀ ਟਿੱਪਣ ਟੁੱਪਣਾ ਇੱਕ ਨੰਬਰ ਆ,
ਠੀਕ ਹੈ ਜੀ।
ਬਾਕੀ ਸੀਲ ਸੂਲ ਬਹੁਤ ਜ਼ਿਆਦਾ, ਕੋਈ ਚੱਕਰ ਨਹੀਂ,
ਹਾਂ, ਠੰਡੀ ਧੀਰੀ ਆ ਪੂਰੀ ਹੈ, ਕੋਈ ਛੜਾਕਲ ਦੇ ਨਹੀਂ ਹੈਗੇ ਕਿ ਦੋਸਤੋ ਐਨੀਮਲ ਜਿੰਨੇ ਵੀ ਆਪਾਂ ਤੁਹਾਨੂੰ ਦਿਖਾ ਰਹੇ ਆ ਪੂਰੇ ਠੰਡੇ ਧੀਰੇ ਆ।
ਐਨ ਇੱਕ ਨੰਬਰ।
ਤੇ ਸੀਲ ਸਾਊ ਇੱਕ ਆ ਵਿਖਾ ਦਈਏ।
ਅਰੇ ਗੁੰਦਾ ਹੀ ਆਉਣ ਡਈ ਆਵੇ ਟਿੱਪਣ ਵੀ ਸ਼ਾਇਦ ਆਉਣ ਡਿਆ।
ਲਓ ਜੀ, ਐ ਬਿਲਕੁਲ ਟਿੱਪਣ ਜੇ ਦੋਸਤੋ ਸ਼ਾਇਦ।
ਹਫਤਾ ਹਫਤਾ ਲੈ ਜਾਣਾ ਆਰਾਮ ਨਾਲ,
ਆਹ ਦੇਖੋ, ਆਹ ਦੇਖੋ ਜੀ, ਤਿੰਨਾਂ ਥਣਾਂ ਦਾ, ਮਗਰਲੇ ਥਣ ਦਾ ਬਹਿਣੀ ਬਾਈ ਵਾਲਾ।
ਐਨ ਟਿੱਪਣੀਆਂ ਸ਼ਾਇਦ ਹੀ ਆਉਣ ਡਿਆ।
ਠੀਕ ਹੈ। ਲੈ ਵੀ ਕੋਮਲ, ਇਹਦਾ ਫਿਰ ਕੀ ਕੀਤਾ ਜੀ ਮੁੱਲ?
ਸੰਧੂ ਸਾਹਿਬ ਜਿਹੋ ਜੀ ਵੈੜ ਵਾ, ਵੈੜ ਸੰਧੂ ਸਾਹਿਬ ਸੱਤਰ ਦੀ ਵੇਚਦੀ ਆ, ਪੈਂਹਠ ਦੀ ਵੇਚਦੀ, ਨਾ ਕਹਿੰਦਾ ਸੱਤਰ ਨਾ ਪੈਂਹਠ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਆ ਹਾਂ ਆ ਪਚਵੰਜਾ ਦੀ।
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਲਓ ਜੀ, ਪਚਵੰਜਾ ਹਜ਼ਾਰ ਦੀ ਕਿਸਾਨ ਵੀਰੋ ਇਹ ਤੁਹਾਨੂੰ ਐਡ ਮਿਲ ਜੂਗੀ। ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ, ਕਿਉਂਕਿ ਗੱਭਣ ਪਸ਼ੂ ਆ ਤੇ ਤਿੱਪ ਕੇ ਨਾਲ ਦੀ ਨਾਲ ਤੁਹਾਨੂੰ ਦਿਖਾਈ ਆ, ਬਾਕੀ ਆਪਣੀ ਤਸੱਲੀ ਵੀ ਤੁਸੀਂ ਕਰ ਲਿਓ। ਪਚਵੰਜਾ ਹਜ਼ਾਰ ਦੇ ਲਾਸਟ ਹੋ ਜੂਗੀ, ਉਹਦੇ ਚੋਂ ਕਰਦੀ ਥੋੜਾ ਬਹੁਤਾ ਮਾਨਤਾਨ।
ਹਾਂ, ਉਹ ਚੋਂ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਚਲੋ ਜੀ, ਇਹ ਅੱਜ ਕਿਸਾਨ ਵੀਰੋ ਟੋਟਲ ਚਾਰ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਕੋਮਲ ਵੀਰ ਦੇ ਘਰੋਂ, ਪਿੰਡ ਸ਼ਕਰੀ ਆ, ਠੀਕ ਆ ਜੀ। ਤੇ ਨੰਬਰ ਕੋਮਲ ਇੱਕ ਕਰਦੇ ਸਾਂਝੇ ਵੀਰੇ।
ਨੰਬਰ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਜਾਣੀ ਕਿ ਸਰਹਾਲੀ ਤੋਂ ਦੋ ਢਾਈ ਕਿਲੋਮੀਟਰ ਆ ਵੱਡੇ ਹਾਈਵੇ ਤੋਂ।
ਠੀਕ ਹੈ ਜੀ,
ਹਾਂਜੀ, ਜਿਹੜੇ ਭੈਣ ਭਰਾ ਨੇ ਮਾਲ ਲੈਣਾ ਤਸੱਲੀ ਕਰਕੇ ਖੜੇ, ਕੋਈ ਚੱਕਰ ਹੀ ਨਹੀਂ ਇਹੋ ਜਿਹਾ, ਕਾਹਲੀ ਵਾਲਾ ਕੰਮ ਹੀ ਕੋਈ ਨਹੀਂ ਹੈ।
ਬਿਲਕੁਲ ਬਿਲਕੁਲ,
ਹਾਂਜੀ, ਜਿਹੜੇ ਆਨਲਾਈਨ ਮੰਗਾਉਣੀ ਹੈ ਘਰੇ ਲਾ ਕੇ ਕੋਈ ਗੱਲ ਨਹੀਂ, ਚੋ ਕੇ ਤਸੱਲੀ ਕਰਕੇ ਕੋਈ ਗੱਲ ਨਹੀਂ, ਫਿਰ ਪੈਸੇ ਦੇ ਕੋਈ ਚੱਕਰ। ਹਾਂਜੀ।
ਠੀਕ ਹੈ ਜੀ, ਠੀਕ ਹੈ। ਉਹ ਦੋਸਤੋ ਜਿੱਦਾਂ ਵੀ ਕਿਸੇ ਭਰਾ ਦੀ ਇੱਛਾ ਵਾ, ਠੀਕ ਹੈ ਜੀ, ਉਦਾਂ ਤੁਸੀਂ ਸੌਦਾ ਕਰ ਲਿਓ ਇੱਥੇ ਆਣ ਕੇ, ਚਾਹੇ ਆਨਲਾਈਨ, ਉਹ ਤੁਹਾਡੇ ਤੇ ਡਿਪੈਂਡ ਆ। ਤੇ ਇਹ ਅੱਜ ਆਪਾਂ ਤੁਹਾਨੂੰ ਨਾਗ ਦਿਖਾਉਣੇ ਸੀਗੇ। ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾਈ ਰੱਖਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।